ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ India News Punjab ਤੇ ਮੈਂ ਹਾਂ ਤੁਹਾਡੇ ਨਾਲ ਪਰਮਜੀਤ ਕੌਰ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਖਾਸ ਖਬਰਾਂ ਦੇ ਨਾਲ। ਸੋ ਪੰਜਾਬ ਦੌਰੇ ਤੇ PM Narendra Modi. ਸੋ PM ਦੇ ਵੱਲੋਂ ਪੰਜਾਬ ਲਈ ਰਾਹਤ ਪੈਕੇਜ ਦਾ ਐਲਾਨ ਕੀਤਾ ਗਿਆ। ਪੰਜਾਬ ਨੂੰ 1600 ਕਰੋੜ ਦਾ ਰਾਹਤ ਪੈਕੇਜ ਦਿੱਤਾ ਗਿਆ। ਸੋ ਮ੍ਰਿਤਕਾਂ ਦੇ ਪਰਿਵਾਰਾਂ ਨੂੰ 2-2 ਲੱਖ ਰੁਪਏ ਦੇਣ ਦੇ ਲਈ ਕਿਹਾ ਗਿਆ ਤੇ ਜ਼ਖਮੀਆਂ ਦੇ ਪਰਿਵਾਰਾਂ ਨੂੰ 50-50 ਹਜ਼ਾਰ ਰੁਪਏ ਦੇਣ ਦੇ ਲਈ ਕਿਹਾ ਗਿਆ। ਸੋ PM modi ਦੇ ਵੱਲੋਂ ਪੰਜਾਬ ਦੇ ਲਈ ਰਾਹਤ ਪੈਕੇਜ ਦਾ ਐਲਾਨ ਕੀਤਾ ਗਿਆ। ਦੱਸ ਦਈਏ ਕਿ ਅੱਜ ਗੁਰਦਾਸਪੁਰ ਪਹੁੰਚੇ ਸਨ, ਜਿੱਥੇ ਕਿ ਗੁਰਦਾਸਪੁਰ ਦੇ ਮਕੌੜਾ ਪੱਤਨ ਅਤੇ ਹੋਰ ਵੀ ਨਾਲ ਦੇ ਲੱਗਦੇ ਇਲਾਕਿਆਂ ਦਾ ਦੇ ਵੱਲੋਂ ਦੌਰਾ ਕੀਤਾ ਗਿਆ, ਹਵਾਈ ਸਰਵੇਖਣ ਕੀਤਾ ਗਿਆ ਤੇ ਉੱਥੇ ਹੀ PM modi ਦੇ ਵੱਲੋਂ ਹੜ੍ਹ ਪੀੜਤਾਂ ਨਾਲ ਵੀ ਮੁਲਾਕਾਤ ਕੀਤੀ ਗਈ ਹੈ ਤੇ ਬਚਾਅ ਟੀਮਾਂ ਦੇ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ, ਮੁਲਾਕਾਤ ਕੀਤੀ ਗਈ। ਤੇ ਉੱਥੇ ਹੀ ਅੱਜ PM modi ਦੇ ਵੱਲੋਂ ਪੰਜਾਬ ਪਹੁੰਚ ਕੇ 1600 ਕਰੋੜ ਰੁਪਏ ਦਾ ਜਿਹੜਾ ਕਿ ਰਾਹਤ ਪੈਕੇਜ ਦਾ ਐਲਾਨ ਕੀਤਾ ਹੈ। ਸੋ ਪੰਜਾਬ ਦੌਰੇ ਤੇ ਪਹੁੰਚੇ PM Narendra Modi, ਜਿੱਥੇ ਕਿ ਪਹਿਲਾਂ ਹਵਾਈ ਸਰਵੇਖਣ ਕੀਤਾ, ਹੜ੍ਹ ਪੀੜਤਾਂ ਨਾਲ ਮੁਲਾਕਾਤ ਕੀਤੀ, ਕਿਸਾਨਾਂ ਦੀਆਂ ਜੋ ਫਸਲਾਂ ਤਬਾਹ ਹੋਈਆਂ ਨੇ ਉਸ ਦੇ ਬਾਰੇ ਕਿਸਾਨਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਜੋ ਪੂਰੇ ਨੁਕਸਾਨ ਦਾ ਮੁਲਾਂਕਣ ਕੀਤਾ ਗਿਆ ਤੇ ਉਸ ਦੇ ਆਧਾਰ ਤੇ PM modi ਦੇ ਵੱਲੋਂ 1600 ਕਰੋੜ ਰੁਪਏ ਦਾ ਰਾਹਤ ਪੈਕੇਜ ਦਾ ਐਲਾਨ ਕੀਤਾ ਗਿਆ ਤੇ ਮ੍ਰਿਤਕ ਦੇ ਪਰਿਵਾਰਾਂ ਨੂੰ 2-2 ਲੱਖ ਰੁਪਏ ਦੀ ਸਹਾਇਤਾ ਰਾਸ਼ੀ ਅਤੇ ਜ਼ਖਮੀਆਂ ਦੇ ਪਰਿਵਾਰਾਂ ਨੂੰ 50-50 ਹਜ਼ਾਰ ਰੁਪਏ ਦੀ ਸਹਾਇਤਾ ਰਾਸ਼ੀ ਦੀ ਜਿਹੜੀ ਕਿ ਮਦਦ ਦਿੱਤੀ ਗਈ ਹੈ। ਸੋ ਕੇਂਦਰ ਸਰਕਾਰ ਦੇ ਵੱਲੋਂ 1600 ਕਰੋੜ ਦਾ ਰਾਹਤ ਪੈਕੇਜ ਜਾਰੀ ਕੀਤਾ ਗਿਆ ਹੈ ਕੇਂਦਰ ਸਰਕਾਰ ਦੇ ਵੱਲੋਂ। ਸੋ PM modi ਅੱਜ ਪੰਜਾਬ ਦੌਰੇ ਤੇ ਪਹੁੰਚੇ, ਜਿੱਥੇ ਕਿ ਤਿੰਨ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪੰਜਾਬ ਦੌਰੇ ਤੇ PM modi ਪਹੁੰਚੇ, ਹਵਾਈ ਸਰਵੇਖਣ ਕੀਤਾ ਗਿਆ, ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਉਹਨਾਂ ਦੇ ਵੱਲੋਂ ਹਵਾਈ ਸਰਵੇ ਕੀਤਾ ਗਿਆ। ਜਿੰਨਾ ਨੁਕਸਾਨ ਹੜ੍ਹਾਂ ਦੇ ਕਰਕੇ ਹੋਇਆ, ਹੜ੍ਹਾਂ ਨੇ ਪੰਜਾਬ ਦੇ ਵਿੱਚ ਜਿੰਨੀ ਤਬਾਹੀ ਮਚਾਈ ਹੈ, ਕਿਸਾਨਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ, ਤਬਾਹ ਹੋਈਆਂ ਨੇ, ਲੋਕਾਂ ਦੇ ਘਰ ਜਿਹੜੇ ਕਿ ਢਹਿ ਢੇਰੀ ਹੋ ਗਏ। ਸੋ ਇਹ ਵੱਡਾ ਨੁਕਸਾਨ ਜਿਹੜਾ ਕਿ ਹੋਇਆ ਤੇ ਹਵਾਈ ਸਰਵੇ ਦੁਆਰਾ PM modi ਦੇ ਵੱਲੋਂ ਇਸ ਦਾ ਮੁਲਾਂਕਣ ਕੀਤਾ ਗਿਆ ਤੇ ਉਸ ਤੋਂ ਬਾਅਦ PM modi ਦੀ ਪੀੜਤਾਂ ਦੇ ਨਾਲ ਵੀ ਮੁਲਾਕਾਤ ਹੋਈ ਹੈ। ਹੜ੍ਹ ਪੀੜਤਾਂ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ, ਮੁਲਾਕਾਤ ਕੀਤੀ ਹੈ। ਕਿੰਨਾ ਨੁਕਸਾਨ ਕਿਸਾਨਾਂ ਦੀਆਂ ਫਸਲਾਂ ਨੂੰ ਹੋਇਆ ਉਸ ਦੇ ਬਾਰੇ ਵੀ ਵਿਚਾਰ ਚਰਚਾ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਰੈਸਕਿਊ ਟੀਮਾਂ ਨੂੰ ਵੀ ਮਿਲੇ ਨੇ PM modi. Rescue ਟੀਮਾਂ ਤੋਂ ਵੀ ਜਾਣਿਆ ਕਿ ਕਿਸ ਪ੍ਰਕਾਰ ਉਹਨਾਂ ਦੇ ਵੱਲੋਂ ਔਖੇ ਸਮੇਂ ਤੇ ਬੜੀ ਹੀ ਮੁਸ਼ੱਕਤ ਦੇ ਨਾਲ ਲੋਕਾਂ ਨੂੰ ਰੈਸਕਿਊ ਕੀਤਾ ਗਿਆ ਤੇ ਉਹਨਾਂ ਤੱਕ ਰਾਹਤ ਸਮੱਗਰੀ ਵੀ ਪਹੁੰਚਾਈ ਗਈ ਹੈ। ਸੋ PM modi ਦੇ ਵੱਲੋਂ ਪੰਜਾਬ ਸੂਬੇ ਦੇ ਲਈ 1600 ਕਰੋੜ ਰੁਪਏ ਦਾ ਇਹ ਰਾਹਤ ਪੈਕੇਜ ਐਲਾਨ ਕੀਤਾ ਹੈ। ਹਾਲਾਂਕਿ ਜਿਹੜੇ ਕਿ ਉਮੀਦ ਕੀਤੀ ਜਾ ਰਹੀ ਸੀ ਕਿ ਇਸ ਤੋਂ ਵੱਧ ਜਿਹੜਾ ਕਿ 3000 ਕਰੀਬ ਦੇ ਕਰੋੜ ਦੇ ਕਰੀਬ ਜਿਹੜਾ ਕਿ ਐਲਾਨ ਕੀਤਾ ਜਾਵੇਗਾ, ਪਰ ਫਿਲਹਾਲ PM modi ਦੇ ਵੱਲੋਂ ਕੇਂਦਰ ਸਰਕਾਰ ਵੱਲੋਂ 1600 ਕਰੋੜ ਰੁਪਏ ਦਾ ਇਹ ਰਾਹਤ ਪੈਕੇਜ ਐਲਾਨ ਕੀਤਾ ਗਿਆ ਹੈ।
ਬਹੁਤ ਸੋਹਣੀ ਗੱਲਬਾਤ ਹੋਈ ਆ। ਸਾਡੇ ਪ੍ਰਧਾਨ ਮੰਤਰੀ ਨੇ ਸਾਡੀ ਬੜੇ ਹੌਸਲੇ ਦੇ ਨਾਲ ਗੱਲ ਸੁਣੀ ਆ। ਪ੍ਰਧਾਨ ਮੰਤਰੀ ਸਾਹਿਬ ਨੇ ਸਾਡੀ ਬੜੀ ਹੌਸਲੇ ਨਾਲ ਗੱਲ ਸੁਣੀ ਔਰ ਸਾਨੂੰ ਉਹਨਾਂ ਨੇ ਪੱਕੀ ਗੱਲ ਆਖੀ ਆ ਵੀ ਤੁਹਾਡੀ ਪੂਰੀ ਮਦਦ ਕਰਾਂਗੇ ਮੈਂ, ਜਿੰਨੀ ਵੱਧ ਤੋਂ ਵੱਧ ਹੋ ਸਕੇਗਾ। ਹਾਂਜੀ, ਸਾਡੀ ਇੱਕ ਇੱਕ ਗੱਲ ਸੁਣ ਕੇ ਸਾਡੇ ਦਿਲ ਨੂੰ ਉਹਨਾਂ ਨੇ ਮੋਹ ਲਿਆ ਕਿਸਾਨਾਂ ਨੂੰ।
ਵੀ ਸ਼ਿਕਾਇਤ ਵੀ ਕੀਤੀ ਹੈ ਵੀ ਤੁਹਾਡੀ 2023 ਸਾਨੂੰ ਮੁਆਵਜ਼ਾ ਨਹੀਂ ਮਿਲਿਆ।
ਨਹੀਂ, ਮੁਆਵਜ਼ੇ ਵੱਲੋਂ ਅਸੀਂ ਆਖਿਆ ਸੀ ਇੱਕ ਜਵਾਨ ਨੇ ਵੀ ਮੁਆਵਜ਼ਾ ਮਿਲਿਆ ਆ, ਉਹ ਆਂਹਦੇ ਵੀ ਸਾਡੇ ਵੱਲੋਂ ਆ ਗਿਆ, ਤੁਹਾਡੀ ਪੰਜਾਬ ਸਰਕਾਰ ਨੇ ਦਿੱਤਾ ਜਾਂ ਨਹੀਂ ਦਿੱਤਾ ਇਹ ਉਹਨਾਂ ਦਾ ਕਸੂਰ ਆ। ਹਾਂਜੀ, ਅਸੀਂ ਉਹਨਾਂ ਨੂੰ ਇਹ ਗੱਲ ਆਖੀ ਆ ਵੀ ਜੋ ਵੀ ਪੈਸਾ ਦੇਣਾ ਤੁਸੀਂ ਸਾਡੇ ਖਾਤਿਆਂ ਦੇ ਵਿੱਚ, ਕਿਸਾਨਾਂ ਦੇ ਖਾਤਿਆਂ 'ਚ ਪਾਓ ਤਾਂ ਕਿ ਸਾਨੂੰ ਸਿੱਧਾ ਡਾਇਰੈਕਟ ਮਿਲ ਜੇ। ਬਾਕੀ ਸਾਡੀ ਪੋਸਟ ਇੱਕ ਆ ਜ਼ੀਰੋ ਲਾਈਨ ਤੇ, ਉਹਦੇ ਆਲੇ ਦੁਆਲੇ ਤੁਸੀਂ ਆ, ਉਹ ਤੁਸੀਂ ਨੂੰ ਪੱਕਾ ਕੀਤਾ ਕਿ ਰੁੜ ਚੱਲੀ ਮਸਾਂ ਬਚੀ ਆ। ਪਾਕਿਸਤਾਨ ਦੀ ਪੋਸਟ ਸਾਡੇ ਹੁੰਦੇ ਆ 2 ਵਜੇ ਰਾਤ ਦੇ ਉਹ ਰੁੜ ਗਈ ਆ ਤੇ ਇਹ ਸਾਹੀ ਵੀ ਉਸ ਟਾਈਮ ਕਿਨਾਰੇ ਉੱਤੇ ਆ। ਸਾਡੀ ਪੋਸਟ ਕਮਾਲਪੁਰ ਜੱਟਾ ਜ਼ੀਰੋ ਲਾਈਨ ਤੇ ਆ, ਉਹ ਸਾਡਾ ਪਿੰਡ ਮਸਾਂ ਬਚਿਆ ਆ। ਉਹਨਾਂ ਨੇ ਆਖਿਆ ਤੁਹਾਡੀ ਜਿਹੜੀ ਤੁਸੀਂ ਦੇ ਆਲੇ ਦੁਆਲੇ ਪੱਥਰ ਲਾ ਦਾਂਗੇ, ਜਿਹੜੀ ਤਾਰ ਲੱਗਣ ਲੱਗੀ ਜ਼ੀਰੋ, ਉਹ 3 ਫੁੱਟ ਥੱਲੇ ਕਰਕੇ 2 ਫੁੱਟ ਉੱਚੀ ਕਰਕੇ ਫਿੱਟ ਕਰਾਂਗੇ ਤਾਂ ਕਿ ਆਉਣ ਵਾਲੇ ਸਮੇਂ 'ਚ ਤੁਹਾਡੇ ਪਿੰਡ ਨੂੰ ਕੋਈ ਖਤਰਾ ਨਾ ਹੋਵੇ।
ਤੁਹਾਡਾ ਕੀ ਨੁਕਸਾਨ ਹੋਇਆ? ਤੁਹਾਡਾ ਕੀ ਨੁਕਸਾਨ ਹੋਇਆ?
ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਸਾਡੀ ਫਸਲਾਂ ਬਰਬਾਦ ਹੋ ਗਈਆਂ, ਜ਼ਮੀਨ ਉੱਚੀ ਦੀ ਵੀ ਹੋ ਗਈ ਆ। ਹਾਂਜੀ, ਮਾਲ ਡੰਗਰ ਵੀ ਰੁੜ ਗਿਆ ਆ ਤੇ ਅਸੀਂ ਤੁਸੀਂ ਤੇ ਚੜ੍ਹ ਕੇ ਅੱਧਾ ਪਿੰਡ ਜਾ ਕੇ ਮਸਾਂ ਬਚੇ ਆ।
ਪਰ ਏਕੜ ਦੇ ਹਿਸਾਬ ਨਾਲ ਕਿੰਨੇ ਮੁਆਵਜ਼ੇ ਦੀ ਮੰਗ ਕੀਤੀ ਹੈ?
ਸਾਨੂੰ ਘੱਟ ਤੋਂ ਘੱਟ 70-80 ਹਜ਼ਾਰ ਰੁਪਈਆ ਤਾਂ ਮਿਲਣਾ ਚਾਹੀਦਾ ਨਾ
ਪਰ ਏਕੜ, ਪਰ ਏਕੜ, ਪਰ ਏਕੜ।
ਤੇ ਡੰਗਰਾਂ ਡੁੰਗਰਾਂ ਦੇ ਮੁਆਵਜ਼ੇ ਦੀ ਕੀ ਮੰਗ ਕੀਤੀ ਹੈ?
ਪਰ ਏਕੜ ਦੀ।
ਨਹੀਂ, ਹੁਣ ਕੀ ਐਲਾਨ ਹੋਇਆ? ਕੀ ਮਿਲਿਆ ਐਲਾਨ ਕੀਤਾ?
ਉਹਨਾਂ ਨੇ ਐਲਾਨ ਆਖਿਆ ਵੀ ਜਿੱਦਾਂ ਹੋਏਗਾ ਮੈਂ।
ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਦਾ ਬਿਆਨ ਆਇਆ ਸਾਹਮਣੇ। ਪੈਕੇਜ ਨੂੰ ਲੈ ਕੇ ਪੀਐਮ ਦੇ ਅਧਿਕਾਰੀ ਦੇ ਨਾਲ ਮੀਟਿੰਗ ਹੋਈ ਹੈ। ਪੀਐਮ ਨੇ ਅੱਧਾ ਘੰਟਾ ਹੜ੍ਹ ਪੀੜਤਾਂ ਨੂੰ ਸੁਣਿਆ। ਸੋ ਲੋਕਾਂ ਨੇ ਸ਼ਿਕਾਇਤ ਕੀਤੀ ਹੈ ਕਿ 2023 ਦਾ ਮੁਆਵਜ਼ਾ ਵੀ ਨਹੀਂ ਮਿਲਿਆ। ਗੁਰਦਾਸਪੁਰ ਦੇ ਵਿੱਚ ਜਿੱਥੇ ਕਿ ਪੀਐਮ modi ਪਹੁੰਚੇ, ਹੜ੍ਹ ਪੀੜਤਾਂ ਨਾਲ ਮੁਲਾਕਾਤ ਕੀਤੀ, ਕਿਸਾਨਾਂ ਦੇ ਨਾਲ ਮੁਲਾਕਾਤ ਕੀਤੀ। ਹਾਲਾਂਕਿ ਲੋਕਾਂ ਵੱਲੋਂ ਸ਼ਿਕਾਇਤ ਵੀ ਕੀਤੀ ਗਈ ਕਿ 2023 ਦਾ ਜੋ ਵੀ ਮੁਆਵਜ਼ਾ ਸੀ ਉਹ ਵੀ ਹਾਲੇ ਤੱਕ ਨਹੀਂ ਮਿਲਿਆ। ਸੋ ਪੈਕੇਜ ਨੂੰ ਲੈ ਕੇ ਪੀਐਮ ਦੇ ਅਧਿਕਾਰੀਆਂ ਨਾਲ ਮੀਟਿੰਗ ਹੋਈ ਹੈ।
ਬੈਠ ਕੇ ਘੱਟੋ ਘੱਟ 25 ਮਿੰਟ, ਅੱਧਾ ਘੰਟਾ ਉਹਨਾਂ ਨੇ ਸਾਰੇ ਕਿਸਾਨਾਂ ਦੀ ਜਿਹੜੇ ਵੱਖ-ਵੱਖ ਇਲਾਕਿਆਂ ਤੋਂ ਆਏ ਸੀ, ਸਾਰਿਆਂ ਦੀ ਗੱਲ ਸੁਣੀ। ਸਾਰਿਆਂ ਨਾਲ ਆਈ ਗੱਲ, ਸਾਰਿਆਂ ਨੇ, ਕਿਸੇ ਨੇ ਬੰਨ੍ਹ ਦੀ ਗੱਲ ਕੀਤੀ, ਕਿਸੇ ਨੇ ਮਜ਼ਦੂਰਾਂ ਦੀ ਗੱਲ ਕੀਤੀ ਵੀ ਸਾਡਾ ਜਿਹੜਾ ਦਿਹਾੜੀ ਮਰ ਗਈ, ਉਹਨਾਂ ਦਾ ਕੀ ਬਣੂਗਾ, ਗਰੀਬਾਂ ਦੇ ਘਰ ਜਿਹੜੇ ਢਹਿ ਗਏ, ਉਹਨਾਂ ਨੇ ਆਪਣੀ ਗੱਲ ਰੱਖੀ। ਕਿਸਾਨਾਂ ਨੇ ਜਿਹੜੇ ਠੇਕੇ ਤੇ ਜ਼ਮੀਨਾਂ ਲੈ ਰੱਖੀਆਂ ਸੀ, ਉਹਨਾਂ ਨੇ ਆਪਣੀ ਗੱਲ ਸਾਰਿਆਂ ਨੇ ਰੱਖੀ। ਸਾਰਿਆਂ ਦੇ ਉਹਨਾਂ ਨੂੰ ਬਹੁਤ ਤਸੱਲੀ ਨਾਲ, ਜਿੰਨੇ ਕਿਸਾਨ ਸਾਥੀ ਆਏ ਸੀ ਸਾਰਿਆਂ ਦੀ, ਬੀਬੀਆਂ ਵੀ ਜਿਹੜੇ ਸੀਗੇ ਉਹ ਵੀ, ਸਾਰਿਆਂ ਦੀ ਗੱਲ ਸੁਣ ਕੇ ਉਹਨਾਂ ਨਾਲ ਇਹ ਗੱਲ ਵੀ ਮੈਂ ਤੁਹਾਡੇ ਨਾਲ ਖੜਾ, ਤੁਹਾਡੀ ਪੂਰੀ ਮਦਦ ਹੈ। ਪੰਜਾਬ ਦੇ ਲੋਕਾਂ ਨੇ ਹਮੇਸ਼ਾ ਹਿੰਦੁਸਤਾਨ ਦੇ ਵਾਸਤੇ ਹਿੱਕ ਡਾਹੀ ਹੈ ਤੇ ਅਸੀਂ ਵੀ ਕੇਂਦਰ ਸਰਕਾਰ ਡਟ ਕੇ ਖੜੀ ਹੈ। ਕਿਉਂਕਿ ਬਹੁਤ ਸਾਰੇ ਕਈ ਸਾਥੀਆਂ ਨੇ ਆਹ ਵੀ ਕਿਹਾ ਵੀ ਸਾਨੂੰ ਅਜੇ ਤਾਈਂ ਤਾਂ 23 ਵਾਲਾ ਮੁਆਵਜ਼ਾ ਵੀ ਨਹੀਂ ਮਿਲਿਆ। ਉਹਨਾਂ ਨੇ ਕਿਹਾ ਜੇ ਮੇਰੀ ਮੀਟਿੰਗ ਹੈ, ਮੈਂ ਸਟੇਟ ਗਵਰਨਮੈਂਟ ਵਾਲੇ ਜਿਹੜੇ ਅਧਿਕਾਰੀ ਉਹਨਾਂ ਨੂੰ ਪੁੱਛੂੰਗਾ ਵੀ ਵਜ੍ਹਾ ਕੀ ਹੈ, 23 ਤੇ ਜਿਹੜਾ ਮੁਆਵਜ਼ਾ ਸੀ ਉਹ ਕਿਉਂ ਕਿਵੇਂ ਕਿਵੇਂ ਰੁਕ ਗਿਆ। ਉਹ ਸਾਰੀਆਂ ਗੱਲਾਂ ਕਰਕੇ ਉਹਦੇ ਬਾਅਦ ਕਰਨਗੇ। ਹਿਮਾਚਲ ਪ੍ਰਦੇਸ਼ 'ਚ ਉਹਨਾਂ ਨੇ ਪੈਕੇਜ ਜਿਹੜਾ ਸੀਗਾ ਅਨਾਉਂਸ ਕਰਤਾ, ਇੱਥੇ ਵਾਸਤੇ ਮੀਟਿੰਗ ਖਤਮ ਹੋਣ ਦੇ ਬਾਅਦ ਕਰਨਗੇ।
ਗੁਰਦਾਸਪੁਰ ਦੇ ਤਿਬੜੀ ਕੈਂਟ ਵਿੱਚ ਪੀਐਮ ਨਰਿੰਦਰ modi ਦੀ ਚੱਲ ਰਹੀ ਮੀਟਿੰਗ। ਸੋ ਮੀਟਿੰਗ ਦੇ ਵਿੱਚ ਸੁਨੀਲ ਜਾਖੜ, ਰਵਨੀਤ ਸਿੰਘ ਬਿੱਟੂ ਸਣੇ ਕਈ ਆਗੂ ਮੌਜੂਦ ਨੇ। ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਨੂੰ ਦਿੱਤੇ ਜਾਣ ਵਾਲੇ ਪੈਕੇਜ ਬਾਰੇ ਵੀ ਗੱਲਬਾਤ ਕੀਤੀ ਜਾ ਰਹੀ ਹੈ। ਸੋ ਪੰਜਾਬ ਫੇਰੀ ਤੇ ਨੇ ਪੀਐਮ ਨਰਿੰਦਰ modi, ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਨੇ।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਗੁਰਦਾਸਪੁਰ ਪਹੁੰਚੇ ਨੇ। ਹੜ੍ਹ ਪੀੜਤ ਇਲਾਕਿਆਂ ਦਾ ਜਾਇਜ਼ਾ ਲੈਣ ਤੋਂ ਬਾਅਦ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਟੀਮ ਨਾਲ ਮੀਟਿੰਗ ਕਰ ਰਹੇ ਹੈ। ਸਰਕਾਰ ਦੇ ਨੁਮਾਇੰਦੇ ਵੀ ਅੰਦਰ ਮੌਜੂਦ ਨੇ ਤੇ ਜੀਵਨ ਗੁਪਤਾ ਜੀ ਸੀਨੀਅਰ ਭਾਜਪਾ ਆਗੂ ਬਾਹਰ ਆਏ ਨੇ, ਗੱਲਬਾਤ ਕਰਦੇ ਆ ਇਹਨਾਂ ਨਾਲ। ਦੱਸ ਦਿਓ ਅੰਦਰ ਕੀ ਕੀ ਗੱਲਬਾਤ ਚੱਲ ਰਹੀ ਹੈ?
ਦੇਖੋ, ਇਸ ਤਰ੍ਹਾਂ ਹੈਗਾ ਕਿ ਬੜਾ ਵੱਡਾ ਇਹ ਸਮਝੋ ਇੱਕ ਕੁਦਰਤੀ ਆਪਦਾ ਜਿਹੜੀ ਆ ਪੰਜਾਬ ਤੇ ਆਈ ਹੈ ਔਰ ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਚੇਚੇ ਤੌਰ 'ਚ ਪੰਜਾਬ ਦਾ ਸਰਵੇਖਣ ਕਰਨ ਵੀ ਆਏ ਨੇ। ਪਹਿਲਾਂ ਹਵਾਈ ਸਰਵੇਖਣ ਕੀਤਾ, ਹੁਣ ਉਹ ਪੰਜਾਬ ਦੇ ਆਫੀਸ਼ੀਅਲ ਲੋਕਾਂ ਨਾਲ, ਪੰਜਾਬ ਸਰਕਾਰ ਦੇ ਲੋਕਾਂ ਨਾਲ ਬੈਠ ਕੇ ਇਹਦੀ ਡਿਸਕਸ਼ਨ ਕਰ ਰਹੇ ਨੇ। ਸੋ ਮੈਂ ਸਮਝਦਾ ਕਿ ਹਮੇਸ਼ਾ modi ਜੀ ਦੇ ਮਨ ਦੇ ਵਿੱਚ ਪੰਜਾਬ ਬਾਰੇ ਇੱਕ ਬੜਾ ਸਤਿਕਾਰ ਰਿਹਾ ਹੈ ਔਰ ਪੰਜਾਬ ਨੂੰ ਵਿਸ਼ੇਸ਼ ਰੂਪ 'ਚ ਪਿਆਰ ਕਰਦੇ ਨੇ ਉਹ। ਜਿੱਥੇ ਦੇਸ਼ ਦੇ ਵਾਸਤੇ ਇੰਨਾ ਕੰਮ ਕਰ ਰਹੇ ਆ, ਉੱਥੇ ਪੰਜਾਬ ਵਾਸਤੇ ਉਹਨਾਂ ਦੇ ਮਨ 'ਚ ਇੱਕ ਵਿਸ਼ੇਸ਼ ਜਗ੍ਹਾ ਹੈ। ਸੋ ਮੈਂ ਸਮਝਦਾ ਕਿ ਜ਼ਰੂਰ ਉਹ ਇੱਕ ਅੱਛਾ ਜੋ ਪੰਜਾਬ ਦੀ ਸਹਾਇਤਾ ਵਾਸਤੇ ਚਾਹੀਦਾ, ਉਹ ਕੇਂਦਰ ਸਰਕਾਰ ਨੂੰ ਅੱਜ ਕਰਨ।
ਕੌਣ ਕੌਣ ਅੰਦਰ ਮੌਜੂਦ ਹੈ? ਸਰਕਾਰ ਦੇ ਨੁਮਾਇੰਦੇ ਵੀ ਹੈ?
ਦੇਖੋ, ਸਰਕਾਰ ਦੇ ਮਿਨਿਸਟਰ ਨੇ, ਸਾਡੀ ਪਾਰਟੀ ਦੇ ਪ੍ਰਧਾਨ ਜਾਖੜ ਸਾਹਿਬ ਨੇ, ਅਸ਼ਵਨੀ ਜੀ ਨੇ, ਰਵਨੀਤ ਬਿੱਟੂ ਜੀ ਨੇ, ਇਹ ਸਭ ਮੀਟਿੰਗ 'ਚ ਹਾਜ਼ਰ ਰਹੇ ਨੇ।
ਤੇ ਆਮ ਆਦਮੀ ਪਾਰਟੀ ਦੇ ਬੰਦੇ, ਮਤਲਬ ਸਰਕਾਰ ਦੇ ਬੰਦੇ ਵੀ ਹੈ, ਮੰਤਰੀ ਵੀ?
ਹਾਂ, ਅੰਕੜਾ ਤਾਂ ਉਹਨਾਂ ਨੇ ਹੀ ਦੇਣਾ ਨਾ, ਆਫੀਸ਼ੀਅਲ ਲੋਕਾਂ ਨੇ ਦੇਣਾ ਜਾਂ ਸਰਕਾਰ ਦੇ ਮੰਤਰੀਆਂ ਨੇ ਦੇਣਾ, ਉਹਨਾਂ ਨੇ ਦੱਸਣਾ।
ਕੀ ਲੱਗਦਾ ਕਿਸ ਬੇਸ ਤੇ ਤੈਅ ਹੋਏਗਾ ਅੰਕੜਾ, ਜਿੰਨਾ ਨੁਕਸਾਨ ਹੋਇਆ ਕਿਸ ਬੇਸ ਤੇ ਪੈਕੇਜ ਦਿੱਤਾ ਜਾਏ?
ਜੋ ਮਾਪਦੰਡ ਨੇ ਉਹਦੇ ਤੇ ਹੀ ਹੁੰਦਾ ਹੁੰਦਾ। ਕਿੰਨੇ ਏਕੜ ਦੀ ਫਸਲ ਖਰਾਬ ਹੋਈ ਹੈ, ਕਿੰਨੇ ਏਕੜ 'ਚ ਸਿਲਟ ਆ ਗਈ ਹੈ, ਕਿੰਨੇ ਘਰ ਗਿਰੇ ਨੇ, ਕਿੰਨੀਆਂ ਛੱਤਾਂ ਗਿਰੀਆਂ ਨੇ, ਇਹ ਸਭ ਚੀਜ਼ਾਂ ਉਹ ਅੰਕੜਾ ਪੇਸ਼ ਕਰਨਗੇ, ਉਹਦੇ ਮੁਤਾਬਕ ਹੀ ਹੋਣਾ ਹੈ।
ਲੱਗਦਾ ਕਿ ਪੰਜਾਬ ਸਰਕਾਰ ਜਿੱਦਾਂ ਮੰਗ ਰਹੀ ਹੈ 20,000 ਕਰੋੜ, ਉਸ ਹਿਸਾਬ ਨਾਲ ਬਣਦਾ ਪੈਕੇਜ?
ਦੇਖੋ, ਗੱਲ ਬੜੀ ਸਿੱਧੀ ਹੈ। ਪਹਿਲਾਂ ਤਾਂ 1100 ਕਰੋੜ ਜਿਹੜਾ ਡਿਜ਼ਾਸਟਰ ਫੰਡ ਦਾ ਹੈ ਪੰਜਾਬ ਦਾ, ਉਹਦਾ ਕੀ ਕੀਤਾ ਸਰਕਾਰ ਨੇ? ਪਹਿਲਾਂ ਤਾਂ ਉਹਦਾ ਹਿਸਾਬ ਦੇਵੇ ਔਰ ਫਿਰ ਬਾਕੀ ਚੀਜ਼ਾਂ ਜਿਹੜੀਆਂ ਮੰਗਣ ਨੂੰ ਤਾਂ ਜੋ ਮਰਜ਼ੀ ਮੰਗੀ ਜਾਓ, ਅੰਕੜਿਆਂ ਦੇ ਨਾਲ ਮਿਲਣਾ ਕਿ ਕਿੰਨੇ ਏਕੜ 'ਚ ਸਭ ਕੁਝ ਇਹ ਨੁਕਸਾਨ ਹੋਇਆ, ਕਿੱਥੇ ਕਿੱਥੇ ਕੀ ਕੀ ਚੀਜ਼ਾਂ ਦੀ ਜ਼ਰੂਰਤ ਹੈ। ਉਹ ਸਭ ਪੰਜਾਬ ਸਰਕਾਰ ਦੇ ਲੋਕ ਅਗਰ ਸਹੀ ਢੰਗ ਨਾਲ ਆਪਣੀ ਜ਼ਿੰਮੇਵਾਰੀ ਨਿਭਾ ਲੈਣਗੇ, ਜਿਹੜੀ ਕਿ ਉਹਨਾਂ ਨੇ ਪਹਿਲਾਂ ਨਹੀਂ ਨਿਭਾਈ। ਅਗਰ ਇਹ ਪਹਿਲਾਂ ਨਿਭਾਈ ਹੁੰਦੀ ਤੇ ਇਹ ਫਲੱਡ ਹੀ ਨਹੀਂ ਆਉਂਦਾ ਸੀ ਪੰਜਾਬ ਤੇ। ਜਿਹੜੀ ਉਹ ਨਿਭਾ ਲੈਣਗੇ ਤੇ ਲੱਗਦਾ ਕਿ ਬੜਾ
ਬੀਜੇਪੀ ਆਗੂਆਂ ਨੇ ਵੀ ਫੀਲਡ 'ਚ ਰਹਿ ਕੇ ਕੰਮ ਕੀਤਾ, ਗਰਾਊਂਡ ਰਿਪੋਰਟ ਆਪ ਦੇਖੀ, ਆਪ ਤੈਅ ਕੀਤਾ ਗਰਾਊਂਡ ਤੇ ਜਾ ਕੇ। ਕੀ ਲੱਗਦਾ ਕਿੰਨਾ ਕੁ ਉਜਾੜਾ ਹੋ ਚੁੱਕਿਆ ਇਸ ਵੇਲੇ?
ਇਹ ਦੇਖੋ, ਨੁਕਸਾਨ ਬਹੁਤ ਹੈ, ਪਰ ਇਹਨੂੰ ਸਹੀ ਅੰਕੜਾ ਤਾਂ ਸਰਕਾਰ ਹੀ ਦੇ ਸਕਦੀ ਹੈ।
ਤੇ ਫਿਰ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ ਉਸੇ ਹਿਸਾਬ ਨਾਲ ਅੰਕੜੇ ਦੇ ਹਿਸਾਬ?
ਨਹੀਂ ਕਰਨਗੇ, ਕਿਉਂ ਨਹੀਂ ਕਰਨਗੇ? ਉਹ ਦੇਣ ਨਾ, ਦੱਸਣਾ ਤਾਂ ਪਏਗਾ ਨਾ। ਕੋਈ ਮੁਆਵਜ਼ਾ ਲੈਣਾ ਸਰਕਾਰ ਨੂੰ ਤਾਂ ਦੱਸਣਾ ਪਊਗਾ ਨਾ ਕਿ ਮੇਰੇ ਘਰ ਦੀ ਛੱਤ ਗਿਰ ਗਈ, ਮੇਰੇ ਘਰ ਦਾ ਫਰਸ਼ ਟੁੱਟ ਗਿਆ, ਮੇਰੇ ਫਲਾਣਾ ਹੋ ਗਿਆ, ਮੇਰੇ ਉਹਦਾ ਇੰਨਾ ਖਰਚਾ, ਉਹਦਾ ਬਜਟ ਦੋ।
ਮਤਲਬ ਮਾਪਦੰਡ ਹੈ ਜਿਹੜਾ ਉਹ ਸਰਕਾਰ ਦੇ ਕਹਿਣ ਤੇ, ਮਤਲਬ ਨੁਮਾਇੰਦਿਆਂ ਦੇ ਕਹਿਣ ਤੇ।
ਬਿਲਕੁਲ ਉਹਨਾਂ ਦੇ ਕਹਿਣ ਤੇ ਹੋਣਾ। ਇਹ ਤਾਂ ਕੇਵਲ ਰਾਜਨੀਤਿਕ ਗੱਲਾਂ ਨੇ, 20,000 ਕਰੋੜ ਦੇ ਦਿਓ ਜੀ, ਫਲਾਣਾ ਦੇ ਦਿਓ, ਢਿਮਕਾ, ਇਹ ਰਾਜਨੀਤਿਕ ਗੱਲਾਂ ਹੈ। ਟੋਟਲ ਇੱਕ
ਕਿਸਾਨ ਆਗੂ ਕਿੰਨੇ ਕੁ ਮੌਜੂਦ ਹਨ?
ਹੈ ਕੁਝ ਮਿਲੇ ਨੇ ਕਿਸਾਨ ਆਗੂ, ਉਹ ਵੀ ਉਹਨਾਂ ਨਾਲ ਵੀ ਪ੍ਰਧਾਨ ਮੰਤਰੀ ਜੀ ਨੇ ਗੱਲ ਕਰਨੀ ਹੈ।
ਉਹਨਾਂ ਨਾਲ ਵੀ ਗੱਲਬਾਤ ਹੋਏਗੀ?
ਹਾਂ ਹਾਂ, ਬਿਲਕੁਲ ਬਿਲਕੁਲ।
ਲੱਗਦਾ ਕਿ ਅੱਜ ਹੀ ਪੈਕੇਜ ਦੀ ਘੋਸ਼ਣਾ ਕਰ ਦਿੱਤੀ ਜਾਏਗੀ?
ਦੇਖੋ, ਹੁਣ ਕਰਨਗੇ ਗੱਲਬਾਤ ਕਰਨ ਤੋਂ ਬਾਅਦ।
ਬਿਲਕੁਲ, ਇਹ ਸਨ ਜੀਵਨ ਗੁਪਤਾ ਜੀ, ਸੀਨੀਅਰ ਭਾਜਪਾ ਆਗੂ, ਜਿਹੜੇ ਕਹਿ ਰਹੇ ਨੇ ਕਿ ਲੱਗਦਾ ਕਿ ਅੱਜ ਹੀ ਪੈਕੇਜ ਦੀ ਘੋਸ਼ਣਾ ਕਰ ਦਿੱਤੀ ਜਾਏਗੀ, ਲੇਕਿਨ ਪੈਕੇਜ ਕਿਸ ਆਧਾਰ ਤੇ ਹੋਏਗਾ, ਮਾਪਦੰਡ ਕੀ ਹੋਏਗਾ, ਇਹ ਸਰਕਾਰ ਦੇ ਨੁਮਾਇੰਦੇ ਜੋ ਦੱਸਣਗੇ ਉਸ ਹਿਸਾਬ ਨਾਲ ਸਾਰਾ ਕਰਕੇ ਵੇਰਵਾ ਸਾਰਾ ਸਾਂਝਾ ਕੀਤਾ ਜਾਏਗਾ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ Rohit Gupta, India news Punjab.
PM ਦੇ ਵੱਲੋਂ ਹੜ੍ਹ ਦੇ ਨਾਲ ਹੋਏ ਨੁਕਸਾਨ ਦਾ ਜਾਇਜ਼ਾ ਲਿਆ ਗਿਆ। ਪੀਐਮ modi ਦੇ ਵੱਲੋਂ ਹਿਮਾਚਲ ਦੇ ਲਈ ਸਪੈਸ਼ਲ ਪੈਕੇਜ ਦਾ ਐਲਾਨ ਕੀਤਾ ਗਿਆ। ਸੋ ਹਿਮਾਚਲ ਦੇ ਲਈ 1500 ਕਰੋੜ ਰੁਪਏ ਦੇ ਪੈਕੇਜ ਦਾ ਐਲਾਨ ਕੀਤਾ ਗਿਆ। ਮ੍ਰਿਤਕਾਂ ਦੇ ਪਰਿਵਾਰਾਂ ਨੂੰ 2-2 ਲੱਖ ਰੁਪਏ ਦੀ ਵਿੱਤੀ ਮਦਦ ਵੀ ਦਿੱਤੀ ਜਾਵੇਗੀ ਤੇ ਜ਼ਖਮੀਆਂ ਨੂੰ 50-50 ਹਜ਼ਾਰ ਰੁਪਏ ਦੀ ਆਰਥਿਕ ਮਦਦ ਵੀ ਦਿੱਤੀ ਜਾਵੇਗੀ। ਦੋ ਚਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਿ ਹਿਮਾਚਲ ਦੌਰੇ ਤੇ ਪਹੁੰਚੇ ਪੀਐਮ modi, ਜਿੱਥੇ ਕਿ ਹੜ੍ਹ ਪੀੜਿਤ ਇਲਾਕਿਆਂ ਦਾ ਉਹਨਾਂ ਵੱਲੋਂ ਦੌਰਾ ਕੀਤਾ ਗਿਆ, ਹਵਾਈ ਸਰਵੇ ਕੀਤਾ ਗਿਆ ਤੇ ਉਸ ਤੋਂ ਬਾਅਦ ਪੀਐਮ ਦੀ ਪੀੜਤਾਂ ਦੇ ਨਾਲ ਮੁਲਾਕਾਤ ਹੋਈ ਹੈ, ਹੜ੍ਹ ਪੀੜਤਾਂ ਨਾਲ ਮੁਲਾਕਾਤ ਕੀਤੀ ਹੈ ਤੇ ਰੈਸਕਿਊ ਟੀਮਾਂ ਨੂੰ ਵੀ ਮਿਲੇ ਨੇ ਪੀਐਮ modi. ਉਹਨਾਂ ਤੋਂ ਵੀ ਜਾਣਿਆ ਕਿ ਕਿਸ ਪ੍ਰਕਾਰ ਉਹਨਾਂ ਨੇ ਮੁਸ਼ਕਿਲ ਹਾਲਾਤਾਂ ਵਿੱਚ ਲੋਕਾਂ ਨੂੰ ਰੈਸਕਿਊ ਕੀਤਾ ਤੇ ਸੁੱਖੂ ਸਰਕਾਰ ਦੇ ਨਾਲ ਵੀ ਚਰਚਾ ਕੀਤੀ ਹੈ ਤੇ ਉਸ ਤੋਂ ਬਾਅਦ ਚਰਚਾ ਕਰਨ ਤੋਂ ਬਾਅਦ 1500 ਕਰੋੜ ਦੇ ਸਪੈਸ਼ਲ ਪੈਕੇਜ ਦਾ ਪੀਐਮ modi ਦੇ ਵੱਲੋਂ ਐਲਾਨ ਕੀਤਾ ਗਿਆ ਹੈ।